ਮੈਂ ਸਰਦਾਰ ਗੁਰਜੰਟ ਸਿੰਘ, ਗੁਰਦੁਆਰਾ ਸ੍ਰੀ ਰਾਜਗੜ੍ਹ ਸਾਹਿਬ ਤੋਂ ਸਾਥ ਕਰ ਰਹਾ ਸੈਕਟਰੀ ਸਾਹਿਬ ਨਾਰਾਇਣਗੜ੍ਹ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡੇ ਮਨ ਦੇ ਵਿੱਚ ਕਿਵੇਂ ਬਾਬਾ ਜੀ ਦਾ ਚਰਿੱਤਰ ਬਣਾਉਣ ਦਾ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਵੀ?
ਇਹ ਮੇਰੇ ਪੁੱਤਰ ਨੇ, ਮੇਰੇ ਬੱਚੇ ਨੇ ਬਣਾਈ ਹੈ।
ਠੀਕ ਹੈ ਜੀ।
ਆ ਮੇਰੇ ਬਿਲਕੁਲ ਨਜ਼ਦੀਕ ਖੜਾ ਹੈ।
ਠੀਕ ਹੈ।
ਉਹਨੇ ਬਣਾਈ ਹੈ ਤੇ ਇਹਨੂੰ ਮੈਂ ਪ੍ਰੇਰਨਾ ਦਿੱਤੀ ਸੀ ਕਿ ਬਾਬਾ ਜੀ ਆ ਆ ਰਹੇ ਨੇ, ਇਹਨਾਂ ਦੇ ਸ- ਸਵਾਗਤ ਵਜੋਂ ਇਹਨਾਂ ਦਾ ਸਵਾਗਤ ਕਰਨਾ ਕਿਸੇ ਤਰੀਕੇ ਦੇ ਨਾਲ ਅਸੀਂ ਕਿਸ ਤਰੀਕੇ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਅਸੀਂ ਨਰਾਇਣਗੜ੍ਹ ਗੁਰੂ ਲਾਦਿਓ ਰੇ ਗੁਰਦੁਆਰਾ ਸਾਹਿਬ ਵਿਖੇ ਕਥਾ ਨੂੰ ਆਏ ਸੀ। ਇੱਥੇ ਇੱਕ ਨੌਜਵਾਨ ਨੇ ਸਾਨੂੰ ਇਹ ਸਰੂਪ ਹੱਥੀਂ ਬਣਾ ਕੇ ਦਿੱਤਾ। ਬਹੁਤ ਵਧੀਆ ਕਰਕੇ ਰੂਹ ਲਗਾ ਕੇ ਇਹਨੇ ਬਣਾਇਆ ਹੈ। ਅਸੀਂ ਇਹਦੇ ਲਈ ਦੁਆ ਕਰਦੇ ਹਾਂ, ਅਕਾਲ ਪੁਰਖ ਪਰਮਾਤਮਾ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬੱਚੇ ਨੂੰ ਲੰਮੀਆਂ ਉਮਰਾਂ ਬਖਸ਼ਣ, ਤਰੱਕੀਆਂ ਬਖਸ਼ਣ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।